ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ YouTube channel ਤੇ। Pure cambric cotton digital print suit ਰਹੇਗਾ। ਮੈਚਿੰਗ ਸੂਟ ਦੇ ਨਾਲ ਪਾਕਿਸਤਾਨੀ ਚਿਕਨ ਵਰਕ ਵਾਲਾ ਦੁਪੱਟਾ ਮਿਲੇਗਾ। ਸ਼ਰਟ ਰਹੇਗੀ ਪ੍ਰਿੰਟਡ ਇੱਕ ਅੱਸੀ ਵੱਡੇ ਪਣੇ ਦੇ ਵਿੱਚ, ਬਾਟਮ ਇੱਕ ਅੱਸੀ ਵੱਡੇ ਪਣੇ ਦੇ ਵਿੱਚ ਪਲੇਨ ਰਹੇਗੀ। ਦੁਪੱਟੇ ਦੀ ਕੱਟ ਵੀ ਤੁਹਾਨੂੰ ਢਾਈ ਮੀਟਰ ਮਿਲੇਗੀ। ਇਹ ਜੋ ਫੈਬਰਿਕ ਆ, ਸੌ ਪਰਸੈਂਟ ਕਾਟਨ ਆ। ਅੱਠ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਤੁਸੀਂ ਇਸ ਵੀਡੀਓ ਵਿੱਚੋਂ ਹਨਾ, ਇਹਨਾਂ ਵਿੱਚੋਂ, ਦੁਪੱਟਾ ਸੂਟ ਵਿੱਚੋਂ ਜੋ ਵੀ ਸੂਟ ਸਿਲੈਕਟ ਕਰੋਗੇ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ ਹੁੰਦਾ, ਉਸ ਤੇ ਸੈਂਡ ਕਰਕੇ ਅੱਠ ਸੌ ਦੇ ਵਿੱਚ ਸੂਟ ਤੁਸੀਂ ਆਪਣਾ ਬਾਈ ਕਰ ਸਕਦੇ ਹੋ। ਸਾਰੇ ਪ੍ਰਿੰਟ, ਸਾਰੇ ਰੰਗ ਆਪਣੇ ਕੋਲ ਇਸ ਟਾਈਮ ਹੈਗੇ ਨੇ। ਤੁਸੀਂ ਇਹਨਾਂ ਵਿੱਚੋਂ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਗਰਮੀਆਂ ਦੇ ਲਈ ਬਹੁਤ ਹੀ ਵਧੀਆ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਸੌ ਪਰਸੈਂਟ ਕਾਟਨ ਰਹੇਗੀ। ਕੈਸ਼ ਔਨ ਡਿਲੀਵਰੀ ਆਪਣੇ ਪੇਜ ਤੇ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਦੁਪੱਟਾ ਸੂਟ ਵਿੱਚੋਂ ਜੋ ਤੁਸੀਂ ਸਿਲੈਕਟ ਕਰੋਗੇ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ, ਸੂਟ ਦਾ ਪੇ ਐਡਰੈਸ, ਪੇਮੈਂਟ ਦਾ ਸਕਰੀਨਸ਼ਾਟ ਸੈਂਡ ਕਰਕੇ ਤੁਹਾਡਾ ਸੂਟ ਬੁੱਕ ਹੋ ਜਾਏਗਾ। ਤੁਹਾਨੂੰ ਚਾਰ ਦਿਨਾਂ ਦੇ ਵਿੱਚ ਤੁਹਾਡਾ ਸੂਟ ਤੁਹਾਡੇ ਘਰ ਤੁਹਾਨੂੰ ਮਿਲ ਜਾਏਗਾ। ਬਾਟਮ ਵਰਕ ਵਾਲੇ ਸੂਟ ਨੇ। ਢਾਈ ਮੀਟਰ ਪਿਓਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟਡ ਸ਼ਰਟ ਰਹੇਗੀ, ਬਾਟਮ ਢਾਈ ਮੀਟਰ ਗਿੰਜ਼ਾ ਕਾਟਨ ਦੀ ਵਰਕ ਵਾਲੀ ਰਹੇਗੀ। ਇਸ ਦੇ ਨਾਲ ਦੁਪੱਟਾ ਸਵਾ ਦੋ ਮੀਟਰ ਰਹੇਗਾ ਟਾਈ ਡਾਈ। ਇੱਕ ਹਜ਼ਾਰ ਨੱਬੇ ਚ ਬਾਈ ਕਰ ਸਕਦੇ ਹੋ। ਇਹ ਢਾਈ ਮੀਟਰ ਸ਼ਰਟ ਰਹੇਗੀ ਡਿਜੀਟਲ ਪ੍ਰਿੰਟਡ, ਢਾਈ ਮੀਟਰ ਬਾਟਮ, ਬਾਟਮ ਤੇ ਵੀ ਵਰਕ ਮਿਲੇਗਾ, ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ ਮਿਲੇਗਾ। ਕੈਮਰਿਕ ਕਾਟਨ ਦਾ ਇਹ ਸਟੱਫ ਰਹੇਗਾ। ਛੇ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਨੇ ਜੀ ਇਹ ਗਰਮੀ ਦੇ ਲਈ, ਇਹ ਵੀ ਰੀਸਟਾਕ ਹੋ ਚੁੱਕਿਆ। ਇਹਨਾਂ ਸੂਟਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੋਣ ਕਰਕੇ ਫਿਰ ਆਪਾਂ ਇਸ ਦੀ ਦੁਬਾਰਾ ਤੋਂ ਵੀਡੀਓ ਐਡ ਬਣਾਈ ਹੈ। ਸਾਰੇ ਆਪਾਂ ਪ੍ਰਿੰਟ ਤੇ ਐਂਡ ਰੰਗ ਇਹਦੇ ਵਿੱਚ ਐਡ ਕਰ ਦਿੱਤੇ ਨੇ। ਤੁਸੀਂ ਇਹਨਾਂ ਚੋਂ ਸਿਲੈਕਟ ਕਰਕੇ, ਸੈਂਡ ਕਰਕੇ ਤੁਸੀਂ ਇਹਨਾਂ ਚੋਂ ਵੀ ਆਪਣਾ ਜਲਦੀ ਤੋਂ ਜਲਦੀ ਸੂਟ ਬੁੱਕ ਕਰਵਾ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੁੰਦਾ। Pure cambric cotton digital print shirt ਰਹੇਗੀ ਇੱਕ ਅੱਸੀ ਵੱਡੇ ਪਣੇ ਦੇ ਵਿੱਚ, ਬਾਟਮ ਇਸ ਦੇ ਨਾਲ ਇੱਕ ਅੱਸੀ ਦੀ ਪਲੇਨ ਵੱਡੇ ਪਣੇ ਦੇ ਵਿੱਚ ਰਹੇਗੀ। ਦੁਪੱਟਾ ਢਾਈ ਮੀਟਰ ਰਹੇਗਾ ਇਸ ਦੇ ਨਾਲ। ਛੇ ਸੌ ਦੇ ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਸਿਲੈਕਟ ਕਰਕੇ, ਸੈਂਡ ਕਰਕੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਦੁਪੱਟਾ ਕਾਟਨ ਦਾ ਰਹੇਗਾ, ਮਲਮਲ ਕਾਟਨ ਦਾ। ਵਿਦਆਊਟ ਦੁਪੱਟਾ ਰਹਿਣਗੇ। ਪਿਓਰ ਗਿੰਜਾ ਕਾਟਨ ਰਹੇਗੀ, two by two digital print shirt, bottom we ਪਿਓਰ ਕਾਟਨ the digital print ਢਾਈ ਮੀਟਰ ਰਹੇਗੀ ਸ਼ੈਡੋ ਪ੍ਰਿੰਟ ਵਾਲੀ। ਅੱਠ ਸੌ ਨੜਿੰਨਵੇਂ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਅੱਛਾ ਫੈਬਰਿਕ ਆ।